ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਜੀ ਸਰਪੰਚ ਬਾਰੇ। ਇਹ ਭਦੌੜ ਦੇ ਰਹਿਣ ਵਾਲਾ ਸੀਗਾ ਸਹਿਣੇ ਦਾ ਅਤੇ ਸਾਬਕਾ ਸਰਪੰਚ ਸੀਗਾ। ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਸਹੀ ਤਰੀਕੇ ਨਾਲ ਗੱਲ ਕਰਦਾ ਸੀਗਾ ਹਰ ਇੱਕ ਨਾਲ, ਬਹੁਤ ਨਰਮੀ ਨਾਲ ਪੇਸ਼ ਆਉਂਦਾ ਸੀ ਹਰ ਇੱਕ ਨਾਲ, ਬਹੁਤ ਚੰਗਾ ਬੰਦਾ ਸੀਗਾ। ਅੱਜ ਕਿਸੇ ਨੇ ਦਿਨ ਦਿਹਾੜੇ ਬੱਸ ਸਟੈਂਡ ਦੇ ਵਿੱਚ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ, ਜੋ ਕਿ ਵਿਚਾਰੇ ਦੀ ਕੋਈ ਗਲਤੀ ਵੀ ਨਹੀਂ ਸੀਗੀ ਉਹਦੀ। ਇੱਕ ਤਾਂ ਐਂ ਹੁੰਦਾ ਗਾ ਵੀ ਕਿਸੇ ਨੇ ਜੇ ਕੋਈ ਗਲਤੀ ਕੀਤੀ ਆ ਹੈ ਨਾ, ਵੀ ਫੇਰ ਉਹ ਹੁੰਦਾ ਗਾ। ਉਹਨੂੰ ਤਾਂ ਵਿਚਾਰੇ ਨੂੰ ਕੋਈ ਪਤਾ ਵੀ ਨਹੀਂ ਸੀਗਾ, ਬੱਸ ਸਟੈਂਡ 'ਚ ਆਪਦੇ ਸੁੱਤੇ ਸੁਭਾਈ ਸੀਗਾ। ਬਹੁਤ ਗਲਤ ਗੱਲ ਆ ਐਂ ਕਿਸੇ ਨੇ ਉਹ ਕਰਨਾ, ਜਾਣ ਬੁੱਝ ਕੇ ਅਗਲੇ ਨੂੰ ਦੱਸ ਕੇ ਉਹ ਕਰੋ ਜੇ ਕੋਈ ਕਿਸੇ ਨਾਲ ਕੋਈ ਮਾੜੀ ਮੋਟੀ ਲਾਗ ਡਾਟ ਹੈਗੀ ਆ। ਅਤੇ ਜਿਹੜਾ ਕੋਈ ਐਂ ਕਰਨਾ ਚਾਣਚੱਕ ਹਨੇਤੇ 'ਤੇ ਵਾਰ ਕਰਨਾ, ਪਿੱਛੋਂ ਦੀ ਵਾਰ ਕਰਨਾ, ਬਹੁਤ ਗਲਤ ਗੱਲ ਆ। ਕਿਸੇ ਦਾ ਉਹ ਧੀ ਪੁੱਤਾਂ ਨੂੰ ਪੁੱਛ ਕੇ ਦੇਖੋ ਅੱਜ ਜਿਹਦੇ 'ਤੇ ਅੱਜ ਬੀਤੀ ਹੈਗੀ ਇਹ, ਅਤੇ ਉਹਦੇ ਪਰਿਵਾਰ ਨੂੰ ਪੁੱਛੋ ਅੱਜ ਉਹਦੀ ਮਾਤਾ ਪਿਤਾ ਦਾ ਕੀ ਬੁਰਾ ਹਾਲ ਹੈਗਾ ਅਤੇ ਉਹਦੀ ਪਤਨੀ ਦਾ ਧਾਹਾਂ ਮਾਰ ਮਾਰ ਰੋ ਰਹੇ ਨੇ ਵਿਚਾਰੇ। ਅਤੇ ਜਿਹਨੇ ਕੀਤੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਅਤੇ ਉਹਦੇ ਜਿਹੜੇ ਬੱਚਿਆਂ ਤੋਂ ਉਹਨਾਂ ਦਾ ਪਿਤਾ ਖੋਇਆ ਅਤੇ ਪਤਨੀ ਤੋਂ ਉਹਦੇ ਨਾਲ ਉਹਦੇ ਘਰ ਵਾਲਾ ਖੋਇਆ ਗਾ, ਅਤੇ ਅੱਜ ਮਾਂ ਨੂੰ ਪੁੱਛ ਕੇ ਦੇਖੋ ਵੀ ਉਹਦੇ ਦਿਲ 'ਤੇ ਕੀ ਬੀਤੀ ਜਾਂਦੀ ਹੈ। ਬਹੁਤ ਜ਼ਿਆਦਾ ਗਲਤ ਨਜਾਇਜ਼ ਧੱਕਾ ਗਾ ਇਹ। ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਸਰਾਸਰ ਧੱਕਾ ਗਾ ਇਹ। ਐਂ ਤਾਂ ਆਪਾਂ ਦੁਨੀਆ ਹੀ ਤੁਰੀ ਫਿਰਦੀ ਹੈਗੀ, ਐਂ ਤਾਂ ਹੁਣ ਪਾਸੇ ਆਸੇ ਤਾਂ ਹਰ ਇੱਕ ਬੰਦਾ ਜਾਂਦਾ ਗਾ। ਬਹੁਤ ਗਲਤ ਆ, ਕਿਸੇ ਨੂੰ ਵਿਚਾਰੇ ਨੂੰ ਉਹਨੂੰ ਕੋਈ ਪਤਾ ਵੀ ਨਹੀਂ ਸੀਗਾ ਵੀ ਇਹ ਅੱਜ ਕੀ ਚਾਂਸ ਬਣੂਗਾ। ਚਾਣਚੱਕ ਦੀ ਗੱਲ ਆ, ਅੱਜ ਦਿਨ ਦਿਹਾੜੇ ਬਹੁਤ ਗਲਤ ਗੱਲ ਹੋਈ ਆ। ਬ- ਬਹੁਤ ਵਧੀਆ ਬੰਦਾ ਸੀਗਾ, ਬਹੁਤ ਵਧੀਆ ਤਰੀਕੇ ਨਾਲ ਹਰ ਇੱਕ ਨਾਲ ਪੇ ਚੰਗੀ ਉਹਦੇ ਨਾਲ ਪੇਸ਼ ਆਉਂਦਾ ਸੀਗਾ। ਬਹੁਤ ਗਲਤੀ ਗ- ਹੋਈ ਹੈਗੀ ਇਹ। ਅਤੇ ਕਰਨ ਵਾਲੇ ਨੇ ਤਾਂ ਮਿੰਟ 'ਚ ਦੀ ਕਰਤੀ ਹੈ ਨਾ। ਅਤੇ ਗੱਲ ਕਰ ਉਹਨਾਂ ਦੇ ਉਹਦੇ ਬੱਚਿਆਂ ਨੂੰ ਪਿਓ ਨਹੀਂ ਮਿਲਣਾ ਅਤੇ ਉਹਦੀ ਪਤਨੀ ਨੂੰ ਉਹਦੇ ਉਹਦੇ ਘਰਾਂ ਵਾਲਾ ਨਹੀਂ ਮਿਲਣਾ ਅਤੇ ਮਾਂ ਪਿਓ ਨੂੰ ਪੁੱਤ ਨਹੀਂ ਮਿਲਣਾ। ਉਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਮਿਲ ਜਾਣਾ ਚਾਹੀਦਾ। ਧੰਨਵਾਦ ਜੀ।